ਮੱਕੀ ਬੀਜਣੀ ਹੈ, ਸਰੋਂ ਬੀਜਣੀ ਹੈ, ਨਰਮਾ ਹੈ, ਜੋ ਆਪਣੇ ਪੰਜਾਬ ਦੀਆਂ ਹੋਰ ਫਸਲਾਂ ਨੇ, ਜਿਵੇਂ ਸਬਸਿਡੀ ਤੇ ਮਨਜ਼ੂਰ ਹੈ ਜੀ।
ਹੂੰ
ਪੰਜਾਬ ਦੇ ਵਿੱਚ ਸਮੈਮ ਦੇ ਵਿੱਚ ਸਬਸਿਡੀ ਆਉਂਦੀ ਹੁੰਦੀ ਹੈ, ਆਉਂਦੀ ਹੁੰਦੀ ਹੈ DSR ਤੇ।
ਹਾਂ, ਸਵੈਮ ਚ ਆਉਂਦੀ ਹੈ ਇਹ ਤੇ ਕਿਉਂਕਿ। ਅੱਛਾ, ਇਹ ਕਣਕ ਵੀ ਬੀਜੂ ਇਹੀ ਮਸ਼ੀਨ?
ਹਾਂ, ਜਿਵੇਂ ਹੁਣ ਇਹਦੇ 'ਚ
ਫਿਰ ਇਹ ਕਣਕ ਸਿੰਪਲ ਮਸ਼ੀਨ ਵਾਂਗੂ?
ਹਾਂਜੀ, ਵੀ ਹੁਣ ਇਹ 'ਚ ਖਾਦ ਵਾਲੀ ਟੈਂਕੀ ਲੱਗੀ ਹੈ, ਤੇ ਸਪਰੇਅ ਆਪਸ਼ਨ ਵੀ ਹੈਗੀ ਹੈ, ਜਿਵੇਂ ਲੱਕੀ ਸੀਡ ਡਰਿਲ ਦੇ ਵਿੱਚ ਆਉਂਦੀ ਹੈ, ਟੈਂਕੂ ਵੀ ਅੱਗੇ ਲੱਗ ਜੂ।
ਠੀਕ ਹੈ, ਉਹ ਟੈਂਕੀ ਵੀ ਲੱਗ ਜਾਊ ਕੁਛ।
ਕਿ ਅਸੀਂ ਇਹਨੂੰ ਇੰਨਾ ਕੁ ਐਕੂਰੇਟ ਬਣਾਇਆ ਆ ਕਿ ਚਾਹੇ ਮਤਲਬ ਅਸੀਂ ਦੇਖਿਆ ਕਿ ਸਾਡੀਆਂ 10-10 ਸਾਲ ਪੁਰਾਣੀਆਂ ਮਸ਼ੀਨਾਂ ਵੀ ਚੱਲ ਰਹੀਆਂ ਨੇ।
ਹੂੰ
ਮਤਲਬ ਇਸ ਹਿਸਾਬ ਨਾਲ ਤਿਆਰ ਕੀਤਾ ਹੈ ਮਸ਼ੀਨ ਨੂੰ ਕਿ ਇਹ ਸਟੈਪ ਵੀ ਬਣਾਊਗੀ, ਇਹ ਤੁਹਾਡੀ ਨਾਰਮਲ ਵੀ ਚੱਲੂਗੀ। ਇਹਦੇ ਵਿੱਚ ਅਸੀਂ ਇੱਕ ਆਪਸ਼ਨ ਦਿੱਤੀ ਹੋਈ ਹੈ, ਤੁਸੀਂ ਸਿਰਫ ਇੱਕ ਨਟ ਖੋਲ੍ਹਣਾ ਆ, ਉਹ ਜਿਹੜੇ ਤੁਹਾਡੇ ਸਟੈਪ ਸੀਡਿੰਗ 'ਚ ਪਹਿਲੀ ਮਸ਼ੀਨ ਹੋਊਗੀ ਜਿਹੜੀ ਕਣਕ ਵੀ ਕੇਰੂਗੀ ਨਾਲ।
ਹੂੰ
ਇਹਦੇ 'ਚ ਦੋ ਗੀਅਰ ਬਾਕਸ ਦਾ ਫਾਇਦਾ ਇਹ ਹੈ ਕਿ ਜਿਵੇਂ ਮੰਨ ਲਓ ਜੇ ਕਿਸੇ ਨੇ 6 ਇੰਚ ਤੇ 12 ਕਿਲੋ ਵੀ ਕੇਰਨਾ ਹੈ, ਉਹ 6 ਇੰਚ ਤੇ ਵੀ ਕੇਰੂਗੀ, ਜੇ 12 ਇੰਚ ਹਾਂ ਉੱਥੇ ਵੀ ਕੇਰੂਗੀ, ਪ੍ਰੋਪਰ ਰਹੇਗੀ, ਬਟ ਉਹਦੇ ਵਿੱਚ ਚੱਲ ਕੇ ਚੱਲਣ ਤੋਂ ਬਾਅਦ ਕੋਈ ਪਲੇ ਨਹੀਂ ਆਏਗੀ।
ਹੂੰ ਜੇ ਉਹੀ 12 ਕਿਲੋ 8 ਕਿਲੋ 8 ਇੰਚ ਤੇ ਕੇਰਨ ਐਕੂਰੇਸੀ। ਕੰਬੋਜ ਮਕੈਨੀਕਲ ਵਰਕਸ ਇੱਕ ਉਹ ਫਰਮ ਜਿਹੜੀ ਮਾਰਕੀਟ ਦੇ ਦੌੜ ਦੇ ਵਿੱਚ ਬਿਲਕੁਲ ਵੱਖਰਾ ਖੇਡ ਰਹੀ ਹੈ। ਇਹਨਾਂ ਦਾ ਹੈਪੀ ਸੀਡਰ ਸਭ ਤੋਂ ਪਹਿਲਾਂ ਮਸ਼ਹੂਰ ਹੋਇਆ ਸੀ। ਹੈਪੀ ਸੀਡਰ ਕਿਸੇ ਕੰਪਨੀ ਦਾ ਨਹੀਂ ਚੱਲਿਆ, ਇਕੱਲਾ ਕੰਬੋਜ ਦਾ ਜਿਹੜਾ ਕਾਮਯਾਬ ਹੋਇਆ ਸੀ। ਤੇ ਇਸ ਤੋਂ ਬਾਅਦ ਇਹਨਾਂ ਨੇ ਸੁਪਰ ਸੀਡਰ ਤੇ ਜ਼ਿਆਦਾ ਫੋਕਸ ਨਹੀਂ ਕੀਤਾ ਤੇ ਬਣਾਇਆ ਸਮਾਰਟ ਸੀਡਰ, ਉਹ ਵੀ ਇਹਨਾਂ ਦਾ ਬਹੁਤ ਵਧੀਆ ਚੱਲ ਰਿਹਾ। ਜਿਹੜੇ ਲੋਕ ਸਮਾਰਟ ਸੀਡਰ ਤੇ ਹੈਪੀ ਸੀਡਰ ਨੂੰ ਪਸੰਦ ਕਰਦੇ ਨੇ, ਅੱਜ ਵੀ ਉਹ ਕਣਕ ਉਹਨਾਂ ਸੰਦਾਂ ਦੇ ਨਾਲ ਹੀ ਬੀਜਦੇ ਨੇ। ਤੇ ਬਿਜਾਈ ਵਾਲੀਆਂ ਮਸ਼ੀਨਾਂ ਦੇ ਵਿੱਚ ਅੱਗੇ ਪ੍ਰੋਗਰੈਸ ਕਰਦੇ ਕਰਦੇ ਇਹਨਾਂ ਨੇ ਸੀਡ ਡਰਿਲ ਬਣਾਈ ਆ DSR। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਵੇਂ ਬਾਈ ਵੱਖਰੀ ਕਰਦੇ ਆ ਨਾ ਸ਼ੁਰੂ ਤੋਂ ਹੀ ਕੰਮ ਬਿਲਕੁਲ, DSR ਦੇ ਵਿੱਚ ਕੀ ਕੀ ਆਪਾਂ ਨਵਾਂ ਕੀਤਾ ਮਾਰਕੀਟ ਨਾਲੋਂ ਹਟ ਕੇ?
ਹਾਂਜੀ, ਪਹਿਲਾਂ ਤਾਂ ਜੀ ਸਾਰਿਆਂ ਨੂੰ ਇੱਥੇ ਮਾਘੀ ਮੇਲੇ ਤੇ ਆਈਆਂ ਸਾਰੀਆਂ ਸੰਗਤਾਂ ਦਾ ਕੰਬੋਜ ਮਕੈਨੀਕਲ ਵਰਕਸ ਵੱਲੋਂ ਹਾਰਦਿਕ ਸਵਾਗਤ ਹੈ ਜੀ। ਦੂਸਰਾ ਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਜੀ DSR ਦੀ, ਅਸੀਂ 2007 ਤੋਂ DSR ਤੇ ਕੰਮ ਕਰ ਰਹੇ ਹਾਂ ਜੀ, 2007 ਤੋਂ, ਸੋ ਕਾਫੀ ਲੰਮਾ ਸਮਾਂ ਹੋ ਗਿਆ।
ਹੂੰ ਹੂੰ 2007 ਤੋਂ ਕੰਮ ਕਰ। ਹੂੰ ਹੂੰ
ਉਹਦੇ ਨਾਲ ਜੋ ਜਿਵੇਂ ਜਿਵੇਂ ਕਿਸਾਨਾਂ ਦੀਆਂ ਮੰਗਾਂ ਹੋਈਆਂ ਜਾਂ ਸਾਨੂੰ ਲੱਗਾ ਕਿ ਇਹਦੇ 'ਚ ਸੋਧਾਂ ਹੋਣੀਆਂ ਚਾਹੀਦੀਆਂ ਨੇ, ਉਵੇਂ ਉਵੇਂ ਅਸੀਂ ਸੋਧਾਂ ਕਰਦੇ ਰਹੇ। ਹੁਣ ਇਹ ਜਿਹੜਾ ਜੀ ਇਹ ਮਾਡਲ ਹੈ, ਇਹ ਹੈਗਾ ਜੀ DSR advance plus.
Advance plus.
ਠੀਕ ਹੈ ਜੀ, ਇਹਦੇ 'ਚ ਐਡਵਾਂਸ ਪਲੱਸ ਇਹ ਹੈ ਇੱਕ ਤਾਂ ਜੀ ਜੋ ਜਿਹਦਾ ਦੂਸਰਾ ਨਾਮ ਹੈ ਸਟੈਪ ਸੀਡਰ, ਜਿਹੜੀ ਉਹ ਪੰਜਾਬੀ ਦੇ ਵਿੱਚ ਆਪਾਂ ਕਹੀਏ ਜਿਹੜੀ ਚੁੰਡੀ ਵਾਲੀ ਮਸ਼ੀਨ ਹੈ।
ਹੂੰ ਚੁੰਡੀ ਵਾਲੀ ਮਸ਼ੀਨ, ਚੋਬੇ ਟਾਈਪ ਲਓ।
ਹਾਂ ਵੀ ਪੰਜ ਦਾਣੇ ਉਰੇ ਪਾ ਤੇ ਫਿਰ ਪੰਜ ਦਾਣੇ ਅੱਗੇ ਪਾ ਤੇ, ਹੈ ਨਾ ਜੀ, Step by step.
ਹਾਂ ਹਾਂ, step by step.
ਹਾਂ, ਇਹ ਉਹ ਮਸ਼ੀਨ ਹੈ। ਮਾਰਕੀਟ ਨਾਲੋਂ ਜੋ ਇਸ ਮਸ਼ੀਨ 'ਚ ਅਲੱਗ ਹੋਇਆ ਕਿ ਇੱਕ ਤਾਂ ਅਸੀਂ ਇਹਨੂੰ ਡਬਲ ਦੋ ਗੇਅਰ ਬਾਕਸ ਦੇ ਦਿੱਤੇ ਨੇ ਕਿ ਜਿਹੜੀ B ਤੋਂ B ਦੂਰੀ ਵਾਸਤੇ ਜਿਹੜੀ ਉਹਦੀ ਸੈਟਿੰਗ ਕਰਨੀ ਹੈ, ਜੋ ਕਿ 6 ਇੰਚ ਤੋਂ ਲੈ ਕੇ 12 ਇੰਚ ਤੱਕ ਹੁੰਦੀ ਹੈ, ਉਹਦੇ ਵਾਸਤੇ ਅਲੱਗ ਗੇਅਰ ਬਾਕਸ ਹੈ।
ਠੀਕ ਹੈ। ਹੂੰ ਜੀ।
ਤੇ ਦੂਸਰਾ ਜਿਹੜਾ ਜੀ ਜੋ ਬੀਜ ਦੀ ਕੁਆਂਟੀਟੀ ਹੈ ਜਿਹੜੀ ਕਿਲੋਆਂ ਦੇ ਵਿੱਚ, ਮੰਨ ਲਓ ਕਿਸੇ ਜ਼ਿਮੀਂਦਾਰ ਨੇ 6 ਕਿਲੋ ਕੇਰਨਾ, 8 ਕਿਲੋ ਕੇਰਨਾ, ਉਹਦੇ ਵਾਸਤੇ ਅਲੱਗ ਗੇਅਰ ਬਾਕਸ ਲੱਗਿਆ ਹੋਇਆ।
ਹੂੰ ਹਾਂ, ਠੀਕ ਹੈ, ਉਹ ਵੀ ਗੇਅਰ ਤੋਂ ਹੀ ਉਹ।
ਗੇਅਰ ਤੋਂ ਹੀ ਹੋ ਜਾਂਦਾ, ਮਤਲਬ ਗੇਅਰ ਵੀ ਹੈ, ਬਾਕੀ ਹੋਰ ਵੀ ਇਹਦੇ 'ਚ ਇੱਕ ਸੈਟਿੰਗ ਹੈ, ਮਤਲਬ ਸਾਈਡ ਤੇ ਉਹ ਕੱਟ ਬਣੇ ਹੋਏ ਨੇ, ਤੁਸੀਂ ਉਹ ਤੋਂ ਵੀ ਐਡਜਸਟ ਕਰ ਸਕਦੇ ਹੋ।
ਹੂੰ ਹੂੰ
ਹੁਣ ਇਹਦੇ 'ਚ ਦੋ ਗੇਅਰ ਬਾਕਸ ਦਾ ਫਾਇਦਾ ਇਹ ਹੈ ਕਿ ਜਿਵੇਂ ਮੰਨ ਲਓ ਜੇ ਕਿਸੇ ਨੇ 6 ਇੰਚ ਤੇ 12 ਕਿਲੋ ਵੀ ਕੇਰਨਾ ਹੈ, ਉਹ 6 ਇੰਚ ਤੇ ਵੀ ਕੇਰੂਗੀ, ਜੇ 12 ਇੰਚ ਹਾਂ ਉੱਥੇ ਵੀ ਕੇਰੂਗੀ, ਜੇ 12 ਇੰਚ ਤੇ ਆਪਾਂ 12 ਕਿਲੋ ਕੇਰਨਾ, ਉਹ ਵੀ ਕੇਰੂਗੀ।
ਜੇ ਉਹੀ 12 ਕਿਲੋ 8 ਕਿਲੋ 8 ਇੰਚ ਤੇ ਕੇਰਨ ਜੀ।
ਠੀਕ ਹੈ ਜੀ। ਦੂਸਰਾ ਅਸੀਂ ਇਹਦੇ 'ਚ ਇਹ ਕੀਤਾ ਕਿ ਜਿਹੜੇ ਸਟੈਪ ਬਣਾਉਣ ਵਾਲਾ ਜੋ ਸਿਸਟਮ ਹੁੰਦਾ ਹੈ ਮਸ਼ੀਨ ਦੇ ਵਿੱਚ, ਉਹ ਅਸੀਂ ਮਤਲਬ ਬਹੁਤ ਸਿੰਪਲ ਕਰਤਾ ਆ।
ਹੂੰ
ਮਤਲਬ ਸਿੰਪਲ ਐਜ਼ ਇਨ ਕਿ ਮਤਲਬ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਐਕੂਰੇਸੀ ਪ੍ਰੋਪਰ ਰਹੇਗੀ, ਬਟ ਉਹਦੇ ਵਿੱਚ ਚੱਲ ਕੇ ਚੱਲਣ ਤੋਂ ਬਾਅਦ ਕੋਈ ਪਲੇ ਨਹੀਂ ਆਏਗੀ, ਠੀਕ ਹੈ ਜੀ, ਕੋਈ ਉਹ ਮਤਲਬ ਤੁਹਾਡੇ ਸਟੈਪ ਖਰਾਬ ਨਹੀਂ ਕਰੇਗੀ।
ਐਕੂਰੇਸੀ ਉਹਦੀ ਸਹੀ। ਹੂੰ।
ਉਹ ਅਸੀਂ ਉਸ ਹਿਸਾਬ ਨਾਲ ਉਹਨੂੰ ਕਰਤਾ, ਮੇਨਟੇਨ ਰਹੂਗੀ ਜਿੰਨਾ ਚਿਰ ਤੁਹਾਡੀ ਮਸ਼ੀਨ ਚੱਲਦੀ ਹੈ।
ਠੀਕ ਹੈ, ਉਹਦੀ ਐਕੂਰੇਸੀ ਮੇਨਟੇਨ ਰਹੂ ਪ੍ਰੋਪਰ। ਹੂੰ
ਉਸ ਤੋਂ ਇਲਾਵਾ ਜੀ ਅਸੀਂ ਇਹਨੂੰ ਮਤਲਬ ਇਸ ਹਿਸਾਬ ਨਾਲ ਤਿਆਰ ਕੀਤਾ ਹੈ ਮਸ਼ੀਨ ਨੂੰ ਕਿ ਇਹ ਸਟੈਪ ਵੀ ਬਣਾਊਗੀ, ਇਹ ਤੁਹਾਡੀ ਨਾਰਮਲ ਵੀ ਚੱਲੂਗੀ। ਇਹਦੇ ਵਿੱਚ ਅਸੀਂ ਇੱਕ ਆਪਸ਼ਨ ਦਿੱਤੀ ਹੋਈ ਹੈ, ਤੁਸੀਂ ਸਿਰਫ ਇੱਕ ਨਟ ਖੋਲ੍ਹਣਾ ਆ, ਉਹ ਜਿਹੜੇ ਤੁਹਾਡੇ ਮਤਲਬ ਬੀਜ ਆ ਉਹ ਫਿਰ ਉਹ ਲਗਾਤਾਰ ਪਾਉਣ ਲੱਗ ਜੇ।
ਹੂੰ। ਫਿਰ ਜੇ ਇਹਦੀ ਸਿੰਪਲ ਮਸ਼ੀਨ ਬਣਾਉਣੀ ਆ ਵੀ ਉਹ ਇੱਕ ਨਟ ਖੋਲ ਕੇ ਬਣ ਜੂ।
ਹਾਂਜੀ, ਹਾਂ, ਇੱਕ ਨਟ ਖੋਲ੍ਹ ਕੇ ਤੁਹਾਡੀ ਸਿੰਪਲ ਜਿਵੇਂ ਰੈਗੂਲਰ DSR ਹੈ ਉਵੇਂ ਚੱਲੂਗੀ।
ਉਵੇਂ ਚੱਲੂਗੀ।
ਹਾਂ, ਫਿਰ ਮਤਲਬ ਇਹਦੇ ਵਿੱਚ ਮਲਟੀ ਕ੍ਰੌਪ ਆਪਸ਼ਨਸ ਵੀ ਨੇ, ਜਿਵੇਂ ਕਿਸੇ ਕਿਸਾਨ ਵੀਰ ਨੇ ਮੰਨ ਲਓ ਮੱਕੀ ਬੀਜਣੀ ਹੈ, ਸਰ੍ਹੋਂ ਬੀਜਣੀ ਹੈ, ਨਰਮਾ ਹੈ, ਜੋ ਵੀ ਪੰਜਾਬ ਦੀਆਂ ਹੋਰ ਫਸਲਾਂ ਨੇ ਜਿਵੇਂ, ਉਹ ਵੀ ਇਹਦੇ 'ਚ ਆਪਾਂ ਬੀਜ ਸਕਦੇ ਹਾਂ।
ਹੂੰ। ਠੀਕ ਆ, ਵੀ ਇਹਦੇ ਨਾਲ ਇਹ ਡਿਸਕਾ ਚੇਂਜ ਹੋ ਕੇ ਮੱਕੀ ਵਗੈਰਾ ਹੋਰ ਮਲਟੀ ਕ੍ਰੌਪ ਵੀ ਬਣਾ ਸਕਦੇ।
ਹਾਂ, ਡਿਸਕਾ ਚੇਂਜ ਹੋ ਗਏ, ਮਲਟੀ ਕ੍ਰੌਪ ਵੀ ਹੋ ਜੂਗੀ। ਜਿਵੇਂ ਮੰਨ ਲਓ ਵੀ ਅਸੀਂ ਇਹਦੀਆਂ ਝੋਨੇ ਦੀਆਂ ਪਲੇਟਾਂ ਮਸ਼ੀਨ ਦੇ ਵਿੱਚ ਫਿੱਟ ਹੋਈਆਂ ਮਿਲਦੀਆਂ ਨੇ ਕਿਸਾਨ ਵੀਰਾਂ ਨੂੰ, ਇੱਕ ਫਸਲ ਦਾ ਸੈੱਟ ਜਿਹੜਾ ਆ ਉਹ ਅਸੀਂ ਨਾਲ ਦਿੰਦੇ ਹਾਂ, 6 ਪਲੇਟਾਂ, ਉਹ ਕਿਸਾਨ ਵੀਰ ਆਪਣੀ ਮਰਜ਼ੀ ਦਾ ਲੈ ਸਕਦੇ ਜਿਹੜੀ ਉਹਨੂੰ ਦੂਜੀ ਫਸਲ ਦੀ ਰਿਕੁਆਇਰਮੈਂਟ ਹੋਵੇ।
ਹੂੰ। ਠੀਕ ਆ।
ਇਸ ਤੋਂ ਇਲਾਵਾ ਜੇ ਕਿਸੇ ਮਤਲਬ ਇਹਦੇ 'ਚ ਹੋਰ ਵੀ ਆਪਸ਼ਨਸ ਨੇ, ਜਿਵੇਂ ਮੰਨ ਲਓ ਕਣਕ, ਕੱਲ੍ਹ ਨੂੰ ਆਪਾਂ ਕਹਿੰਦੇ ਹਾਂ ਵੀ ਕਣਕ ਵੀ ਕੇਰੇ, ਫਿਰ ਇਹਦੇ ਵਿੱਚ ਅਸੀਂ ਕਣਕ ਦੀ ਵੀ ਟੈਂਕੀ ਲਾ ਦਿੰਦੇ ਹਾਂ।
ਹੂੰ ਹੂੰ। ਅੱਛਾ, ਇਹ ਕਣਕ ਵੀ ਬੀਜੂ ਇਹੀ ਮਸ਼ੀਨ?
ਹਾਂ, ਜਿਵੇਂ ਹੁਣ ਇਹਦੇ 'ਚ
ਫਿਰ ਇਹ ਕਣਕ ਸਿੰਪਲ ਮਸ਼ੀਨ ਵਾਂਗੂ?
ਹਾਂਜੀ, ਵੀ ਹੁਣ ਇਹ 'ਚ ਖਾਦ ਵਾਲੀ ਟੈਂਕੀ ਲੱਗੀ ਹੈ, ਇਹਦੇ ਵਿੱਚ ਇੱਕ ਹੋਰ ਬਕਸਾ ਲੱਗ ਜੂਗਾ ਉਹ ਦੂਜਾ ਆਪਣਾ ਕਣਕ ਵਾਲਾ।
ਹੂੰ। ਠੀਕ ਹੈ।
ਤੁਸੀਂ ਥੱਲੋਂ ਸਟੈਪ ਖੋਲ ਦੇਣੇ ਆ, ਜਿਵੇਂ ਤੁਹਾਨੂੰ ਦੱਸਿਆ ਇੱਕ ਨਟ ਤੋਂ ਖੋਲ ਜਾਣੇ ਆ, ਉਸ ਤੋਂ ਬਾਅਦ ਜਿਹੜੀ ਇਹ ਕਣਕ ਵੀ ਕੇਰਨ ਲੱਗ ਜੂਗੀ।
ਹੂੰ। ਠੀਕ ਹੈ।
ਠੀਕ ਹੈ ਜੀ, ਮਤਲਬ ਅਸੀਂ ਇਹਨੂੰ ਮਤਲਬ ਕਰ ਰਹੇ ਹਾਂ ਕਿ ਜਿੰਨਾ ਵੱਧ ਤੋਂ ਵੱਧ ਮਲਟੀ ਕ੍ਰੌਪ ਮਤਲਬ ਇਹਨੂੰ ਕਰ ਸਕੀਏ।
ਹਾਂ, ਵੀ ਇਹ ਇੱਕੋ ਇੱਕ ਪਹਿਲੀ ਮਸ਼ੀਨ ਹੋਊ ਜਿਹੜੀ ਕਣਕ ਤੇ ਝੋਨਾ ਦੋਨੇ ਹੀ ਬੀਜੂ।
ਹਾਂ, ਸਟੈਪ ਸੀਡਿੰਗ 'ਚ ਪਹਿਲੀ ਮਸ਼ੀਨ ਹੋਊਗੀ ਜਿਹੜੀ ਕਣਕ ਵੀ ਕੇਰੂਗੀ ਨਾਲ।
ਹੂੰ।
ਠੀਕ ਹੈ ਜੀ, ਉਸ ਤੋਂ ਇਲਾਵਾ ਇਹਦੇ 'ਚ ਸਪਰੇਅ ਆਪਸ਼ਨ ਵੀ ਹੈਗੀ ਹੈ, ਜਿਵੇਂ ਲੱਕੀ ਸੀਡ ਡਰਿਲ ਦੇ ਵਿੱਚ ਆਉਂਦੀ ਹੈ, ਟੈਂਕੀ ਵੀ ਅੱਗੇ ਲੱਗ ਜੂਗੀ, ਜੇ ਕਿਸੇ ਕਿਸਾਨ ਵੀਰ ਨੇ ਲਵਾਉਣੀ ਹੋਵੇ ਟੈਂਕੀ ਵੀ ਲੱਗ ਜੂਗੀ।
ਠੀਕ ਹੈ। ਉਹ ਟੈਂਕੀ ਵੀ ਲੱਗ ਜਾਊ ਪਿੱਛੇ। ਠੀਕ ਹੈ।
ਦੂਸਰਾ ਇਹਦੇ ਵਿੱਚ ਕੀ ਹੁੰਦਾ ਆ, ਜਿਵੇਂ ਆਪਣਾ ਆਮ ਤੌਰ 'ਤੇ ਨਾ ਮਸ਼ੀਨਾਂ ਦੇ ਵਿੱਚ ਸਿਰਫ ਰੋਲਰ ਹੁੰਦਾ ਆ, ਪਿਛਲੇ ਵਾਲਾ ਰੋਲਰ ਹੁੰਦਾ ਆ, ਅਸੀਂ ਮਤਲਬ ਇਹਦੇ 'ਚ ਰੋਲਰ ਵੀ ਦੇ ਰਹੇ ਹਾਂ, ਨਾਲ ਦੋ ਡੈਪਥ ਵੀਲ ਵੀ ਦੇ ਰਹੇ ਹਾਂ, ਡੂੰਘਾਈ ਮਤਲਬ ਜਿਹੜੀ ਡੂੰਘਾਈ ਨੂੰ ਮੇਨਟੇਨ ਕਰਕੇ ਰੱਖਣਗੇ ਦੋ।
ਹੂੰ। ਹਾਂ। ਠੀਕ ਹੈ। ਦੋਨਾਂ ਆਪਸ਼ਨਾਂ ਦੇ।
ਠੀਕ ਹੈ ਜੀ, ਉਸ ਤੋਂ ਇਲਾਵਾ ਜਿਹੜੇ ਤੁਸੀਂ ਜਿਹੜੇ ਬਾਕਸ ਨੇ ਇਹ ਅਸੀਂ ਅਲੱਗ-ਅਲੱਗ ਦਿੱਤੇ ਹੋਏ ਨੇ, ਸਿੰਗਲ ਬਾਕਸ ਨਹੀਂ ਬਣਾਇਆ।
ਹੂੰ।
ਜਿਵੇਂ ਕੱਲ੍ਹ ਨੂੰ ਮੱਕੀ ਕੇਰਨੀ ਹੈ ਕਿਸੇ ਨੇ, ਉਹ ਇੱਕ ਛੱਡ ਕੇ ਪਾਊਗਾ ਪਲੇਟ ਇਹਦੇ 'ਚ, ਕਿਉਂਕਿ ਮੱਕੀ 18 ਇੰਚ 'ਤੇ ਹੁੰਦੀ ਹੈ, ਉਹਦੇ ਕਰਕੇ ਫਿਰ ਜਿਹੜਾ ਜੀ ਇਹ ਆਪਣਾ ਇੱਕ, ਹਾਂ, ਪਹਿਲਾਂ ਹੀ ਆਪਾਂ ਧਿਆਨ 'ਚ ਰੱਖੀਆਂ ਹੋਈਆਂ ਨੇ ਜੀ।
ਠੀਕ ਹੈ। ਹੂੰ। ਬਿਲਕੁਲ। ਹੂੰ। ਵੀ ਉਹ ਗੱਲਾਂ ਤੁਸੀਂ ਪਹਿਲਾਂ ਹੀ ਧਿਆਨ ਰੱਖਿਆ।
ਬਾਕੀ ਇਹੀ ਹੈ ਜੀ।
ਤੇ ਜਿਵੇਂ ਇੰਨਾ ਟਾਈਮ ਹੋ ਗਿਆ ਬਣਾਉਂਦਿਆਂ ਨੂੰ, 2007 ਤੋਂ ਲੱਗੇ ਹੋ, ਐਕੂਰੇਸੀ ਵਗੈਰਾ ਸਾਰਾ ਟਰਾਇਲ ਕੀਤਾ ਹੁਣ, ਜਰਮੀਨੇਸ਼ਨ ਵਗੈਰਾ?
ਹਾਂਜੀ ਹਾਂਜੀ, ਹਾਂ ਹਾਂਜੀ, ਜਿਹੜਾ ਸਾਡਾ ਜੀ ਮੇਨ, ਮੈਂ ਤੁਹਾਨੂੰ ਦੱਸਦਾ, ਸਭ ਤੋਂ ਮੇਨ ਹੁੰਦਾ ਜੀ DSR ਦੇ ਵਿੱਚ ਆਹ ਪੁਰਜਾ, ਜਿਹੜਾ ਜਿਹਦੇ 'ਚ ਪਲੇਟ ਘੁੰਮਦੀ ਹੈ ਜਾਂ ਜਿਹਨੂੰ ਆਪਾਂ ਇਨਕਲਾਈਨਡ ਪਲੇਟ ਮੈਕੈਨਿਜ਼ਮ ਕਹਿ ਦਿੰਦੇ ਹਾਂ ਜੋ ਟੈਕਨੀਕਲ ਭਾਸ਼ਾ ਦੇ ਵਿੱਚ।
ਹੂੰ ਹੂੰ
ਉਹਦੇ 'ਚ ਜੀ ਕੁਝ ਸਮਾਂ ਪਾ ਕੇ ਐਲੂਮੀਨੀਅਮ ਵਾਲੇ ਜਿਹੜੇ ਆ ਚੀਜ਼ ਹੁੰਦੀ ਹੈ ਜਾਂ ਹੋਰ ਕੋਈ ਮਟੀਰੀਅਲ ਦੇ ਵਿੱਚ ਜਦੋਂ ਸੇਮ ਹੋ ਜਾਂਦਾ, ਛੇਤੀ ਘਸ ਜਾਂਦਾ।
ਹੂੰ
ਜਦੋਂ ਛੇਤੀ ਘਸਦਾ ਫਿਰ ਉਹ ਇਹਦੇ ਵਿੱਚ ਇੱਥੇ ਤੁਹਾਡਾ ਬੀ ਫਸਣਾ ਸ਼ੁਰੂ ਹੋ ਜਾਂਦਾ, ਬੀ ਫਸੂਗਾ, ਬੀ ਛਿੱਲਿਆ ਜਾਊਗਾ, ਬੀ ਟੁੱਟੂਗਾ, ਉਹ ਕਿਰਨਾ, ਉਹ ਕਿਰ ਵੀ ਗਿਆ, ਉਹ ਉੱਗਣਾ ਨਹੀਂ।
ਹੂੰ। ਫਿਰ ਜਰਮੀਨੇਸ਼ਨ ਨਹੀਂ ਹੋਣੀ। ਹੂੰ
ਮਤਲਬ ਚਾਹੇ ਆਪਾਂ 8 ਕਿਲੋ ਵੀ ਪਾ ਲਈਏ ਤੇ ਜੇ ਉਹਦੇ ਚੋਂ ਸਹੀ 4 ਕਿਲੋ ਕਿਰਿਆ ਤੇ ਉਹ ਜਰਮੀਨੇਸ਼ਨ ਨਹੀਂ ਹੋਊਗੀ।
ਹੂੰ। ਉਹ ਜਰਮੀਨੇਸ਼ਨ ਨਹੀਂ ਹੋਣੀ, ਸਿੱਧੀ ਰਹਿ ਜੂਗੀ।
ਹੁਣ ਅਸੀਂ ਇਸ ਅਮਲੇ ਨੂੰ ਅਸੀਂ ਆਪ ਤਿਆਰ ਕਰਦੇ ਹਾਂ ਜੀ, ਮਤਲਬ 2007 ਤੋਂ ਅਸੀਂ ਜੇ ਕੰਮ ਕਰ ਰਹੇ ਹਾਂ ਤੇ ਸਾਡੀ ਇਹ ਉਪਲਬਧੀ ਹੈ ਕਿ ਅਸੀਂ ਇਹਨੂੰ ਇੰਨਾ ਕੁ ਐਕੂਰੇਟ ਬਣਾਇਆ ਆ ਕਿ ਚਾਹੇ ਮਤਲਬ ਅਸੀਂ ਦੇਖਿਆ ਕਿ ਸਾਡੀਆਂ 10-10 ਸਾਲ ਪੁਰਾਣੀਆਂ ਮਸ਼ੀਨਾਂ ਵੀ ਚੱਲ ਰਹੀਆਂ ਨੇ।
ਹੂੰ ਹੂੰ।
ਠੀਕ ਹੈ, ਵੀ ਉਹ ਉਹਨਾਂ ਦਾ ਜੇ ਅੱਜ ਟਰਾਇਲ ਕਰ ਲਈਏ ਤਾਂ?
ਹਾਂ, ਉਹ ਅੱਜ ਵੀ ਪੂਰਾ ਐਕੂਰੇਟ ਬੀ ਪਾਉਣਗੀਆਂ। ਹਾਲਾਂਕਿ ਉਹਨਾਂ ਨਾਲੋਂ ਅੱਜ ਜੋ ਇਹ ਸਿਸਟਮ ਹੈ ਬਹੁਤ ਸੁਧਰਿਆ ਹੋਇਆ ਹੈ, ਜੋ ਬਹੁਤ ਸੋਧ ਕਰਤੀ ਹੈ, ਪਰ ਉਹ ਵੀ ਇਦਾਂ ਹੀ ਐਕੂਰੇਟ ਕਰਨਗੀਆਂ।
ਤੇ ਇਹ ਬਾਈ ਸਬਸਿਡੀ ਤੇ ਮਨਜ਼ੂਰ ਸ਼ੁਦਾ?
ਹਾਂਜੀ, ਸਬਸਿਡੀ ਤੇ ਮਨਜ਼ੂਰ ਹੈ ਜੀ। ਪੰਜਾਬ ਦੇ ਵਿੱਚ ਸਮੈਮ ਦੇ ਵਿੱਚ ਸਬਸਿਡੀ ਆਉਂਦੀ ਹੁੰਦੀ ਹੈ।
ਹਾਂ, ਸਵੈਮ ਚ ਆਉਂਦੀ ਹੈ ਤੇ ਕਿਉਂਕਿ
ਆਉਂਦੀ ਹੁੰਦੀ ਹੈ DSR ਤੇ। ਇਸ ਵਾਰੀ ਵੀ ਸ਼ਾਇਦ ਆਪਣਾ ਪੰਜਾਬ ਸਰਕਾਰ ਦੇਗੀ ਮੌਕਾ।
ਹਾਂ ਹਾਂ, ਜਦੋਂ ਵੀ ਉਹ ਆਉਂਦੀ ਹੈ ਸਬਸਿਡੀ ਤਾਂ ਉਹ ਉੱਤੇ ਇਹ ਅਵੇਲੇਬਲ
ਹਾਂ ਹਾਂਜੀ, ਇਹ ਤੇ ਮਿਲੇਗੀ ਜੀ, ਮਿਲੇਗੀ, ਬਿਲਕੁਲ ਮਿਲੇਗੀ ਜੀ।
ਜੀ। ਬਾਕੀ ਵੀਰੋ, ਕਿਸੇ ਨੇ ਹੋਰ ਕੋਈ ਜਾਣਕਾਰੀ ਜਾਂ ਮਸ਼ੀਨ ਦੀ ਬੁਕਿੰਗ ਕਰਨੀ ਆ ਤਾਂ ਸਕਰੀਨ ਤੇ ਨੰਬਰ ਹੈ, ਕੰਟੈਕਟ ਕਰ ਸਕਦੇ ਹੋ। ਬਾਈ ਕੰਬੋਜ ਮਕੈਨੀਕਲ ਵਰਕਸ ਵਾਲੇ ਆਪਣਾ ਰਮਦਾਸ ਸ਼ਹਿਰ ਦੇ ਵਿੱਚ ਕਿਹੜੇ ਰੋਡ ਤੇ ਆ?
ਫਤਿਹਗੜ੍ਹ ਚੂੜੀਆਂ ਰੋਡ ਜੀ।
ਫਤਿਹਗੜ੍ਹ ਚੂੜੀਆਂ ਰੋਡ ਤੇ ਤੁਸੀਂ ਪਹੁੰਚ ਕੇ ਇਹਨਾਂ ਦੀ ਫੈਕਟਰੀ ਦੇ ਵਿੱਚ ਵਿਜ਼ਿਟ ਵੀ ਕਰ ਸਕਦੇ ਹੋ ਤੇ ਬਾਕੀ ਮਸ਼ੀਨ ਮੰਗਾ ਵੀ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, thank you.